ਜਿਹੜੀ ਗਾਂ ਆਪਣੀ ਦਸ ਕਿਲੋ ਦੁੱਧ ਦਿੰਦੀ ਹੈ, ਕੋਈ ਵੀ ਫੀਡ ਹੈ, ਚਾਹੇ ਮੰਨ ਲਓ ਕਾਰਗਿਲ ਹੈ, ਡਿਊਜ ਹੈ, ਸੰਜਨ ਹੈ, ਕੋਈ ਵੀ ਫੀਡ ਹੈ, ਦਸ ਕਿਲੋ ਦੁੱਧ ਮਗਰ ਆਪਾਂ ਚਾਰ ਕਿਲੋ ਫੀਡ ਪਾਉਣੇ ਆ, ਹਨਾ।
ਹੂੰ ਹੂੰ
ਆਪਾਂ ਪਾਈ ਜਾਂਦੇ ਜਿਹੜੇ ਡਿਹੂਜ ਦੀ, ਡਿਹੂਜ ਦੀ ਆਪਾਂ ਟੌਪ ਟੌਪ ਤੇ ਬਰਾਊਨ ਦੋ ਫੀਡ ਯੂਜ਼ ਕਰੀ ਜਾਂਦੇ ਆ।
ਠੀਕ ਹੈ।
ਮਿੱਠਾ ਸੋਡਾ ਜ਼ਰੂਰ ਪਾਉਣਾ ਚਾਹੀਦਾ।
ਕਿੰਨਾ ਕੁ ਪਾਉਣਾ ਚਾਹੀਦਾ, ਮਾਤਰਾ ਵੀ ਦੱਸੋ ਜੀ।
ਪੰਜਾਹ ਗ੍ਰਾਮ ਟਾਈਮ ਦੀ ਡੋਜ਼ ਪਾਉਣੀ ਪਾਉਣੀ,
ਵੀ ਦਿਨ ਚ ਸੌ ਗ੍ਰਾਮ।
ਦਿਨ 'ਚ ਸੌ ਦੀ ਐਵਰੇਜ ਮੰਨ ਲਓ ਤਿੰਨ ਸੌ ਪੰਜ ਦਿਨਾਂ ਦੀ ਐਵਰੇਜ ਹੁੰਦੀ ਹੈ ਇਹਦੀ ਗਾਂ ਦੀ, ਪੂਰਾ ਸਾਲ ਗਿਣਿਆ ਜਾਂਦਾ, ਦੋ ਮਹੀਨੇ ਡਰਾਈ ਕੱਟ ਕੇ, ਹਨਾ।
ਹੂੰ ਹੂੰ
ਤੇ ਪੱਚੀ ਲੀਟਰ ਵਾਲੀ ਮੰਨੀਏ ਤਾਂ ਆਪਾਂ ਛੇ ਹਜ਼ਾਰ ਲੀਟਰ ਤੇ ਜਾ ਵੱਜਦੀ ਹੈ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਨ dairyfarm ਦੇ ਵਿੱਚ ਆਪਾਂ ਖੜੇ ਆਂ। ਬਾਈ ਜਸਮੀਤ ਸਿੰਘ ਮਾਨ ਕੋਲੇ ਆਏ ਸੀਗੇ। ਆਪਣੇ ਵੀਰਾਂ ਨੇ ਕਮੈਂਟ ਕਰਕੇ ਕੁਝ ਸਵਾਲ ਪੁੱਛੇ ਸੀਗੇ, ਜਿਹਦੇ ਵਿੱਚ ਕਿ ਮੇਨ ਗੱਲ ਇਹ ਸੀ ਵੀ ਆਪਣਾ ਜਿਹੜਾ dairyfarm ਹੁੰਦਾ, ਆਪਣੀਆਂ ਗਾਈਆਂ ਹੁੰਦੀਆਂ, ਉਹਨਾਂ ਨੂੰ ਆਪਾਂ ਫੀਡ ਕਿੰਨੀ ਕੁ ਪਾਉਣੀ ਹੈ, ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ, ਕਿਹੜੀ ਕੰਪਨੀ ਦੀ ਆਪਾਂ ਪਾ ਸਕਦੇ ਹਾਂ। ਕੰਪਨੀਆਂ ਦਾ ਚਲੋ ਆਪਾਂ ਆਪਦੇ ਹਿਸਾਬ ਨਾਲ ਹੁੰਦੀਆਂ ਹਨਾ, ਕਿਸੇ ਦੇ ਕੋਈ ਫਿੱਟ ਬਹਿੰਦੀ ਹੈ। ਮੇਨ ਗੱਲ ਹੁੰਦੀ ਹੈ ਵੀ ਉਹਦੀ ਮਾਤਰਾ ਆਪਾਂ ਕਿੰਨੀ ਕੁ ਰੱਖਣੀ ਹੈ ਤੇ ਕਿੰਨੇ ਲੀਟਰ ਦੁੱਧ ਵਾਲੀ ਗਾਂ ਨੂੰ ਕਿੰਨੇ ਕਿਲੋ ਫੀਡ ਪਾਉਣੀ ਹੈ ਤੇ ਉਹਦੇ ਨਾਲ ਨਾਲ ਮਿਨਰਲ ਮਿਕਸਚਰ ਕਿਹੜਾ ਕਿਹੜਾ ਪਾਉਣਾ ਹੈ, ਜਿਹਦੇ ਨਾਲ ਆਪਣਾ ਪਸ਼ੂ ਹੈ ਜਿਹੜਾ ਤੰਦਰੁਸਤ ਰਹਿ ਸਕੇ। ਤੇ ਬਾਕੀ ਆਪਾਂ farm ਵੀ ਤੁਹਾਨੂੰ ਦਿਖਾਵਾਂਗੇ ਤੇ ਗਾਈਆਂ ਵੀ ਦਿਖਾਵਾਂਗੇ। ਆਪਣੇ ਵੀਰ ਗਗਨ ਪਵਾਰ ਨੇ ਕਿਹਾ ਸੀ ਵੀ ਬਾਈ ਹਰਮੀਤ ਦੀਆਂ ਗਾਈਆਂ ਸਾਨੂੰ ਦਿਖਾਓ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਛੋਟੀ ਛੋਟੀ ਜਾਣਕਾਰੀ ਦਵਾਂਗੇ ਜਿਹੜੀ ਨੋਰਮਲ ਜਾਣਕਾਰੀ ਹੁੰਦੀ ਹੈ dairyfarm ਵਾਸਤੇ ਜ਼ਰੂਰੀ ਆ। ਵੀਡੀਓ ਵਧੀਆ ਲੱਗੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਵੀ ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੋਵੇ ਕਮੈਂਟ ਕਰਕੇ ਸਾਥੋਂ ਜਾਣਕਾਰੀ ਲੈ ਸਕਦੇ ਹੋ। ਕਮੈਂਟਾਂ ਦੇ ਵਿੱਚ ਜਾਣਕਾਰੀ ਪੁੱਛਿਆ ਕਰੋ, ਆਪਦੀ ਰਾਏ ਜ਼ਰੂਰ ਦਿਆ ਕਰੋ ਤੇ ਆਪਣੀਆਂ ਵੀਡੀਓ ਜੇ ਵਧੀਆ ਲੱਗਦੀਆਂ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਕਰਦੇ ਹਾਂ ਆਪਾਂ ਬਾਈ ਦੇ ਨਾਲ ਗੱਲ ਤੇ ਉਹਨਾਂ ਨੂੰ ਪੁੱਛਾਂਗੇ ਵੀ ਆਪਣੀ ਫੀਡ ਤੇ ਮਿਨਰਲ ਮਿਕਸਚਰ ਦੀ ਜਿਹੜੀ ਮੈਨੇਜਮੈਂਟ ਆ ਉਹ ਆਪਾਂ ਕਿਵੇਂ ਕਰਨੀ। ਲਓ ਜੀ, ਮਾਨ dairyfarm ਤੇ ਆਪਾਂ ਖੜੇ ਆ ਤੇ ਫੀਡ ਵਾਲੀ ਜਿਹੜੀ ਮੈਨੇਜਮੈਂਟ ਹੁੰਦੀ ਹੈ ਵੀ ਫੀਡ ਕਿੰਨੀ ਕੁ ਪਾਉਣੀ ਹੈ ਪਸ਼ੂਆਂ ਨੂੰ, ਉਹ ਆਪਾਂ ਬਾਈ ਨੂੰ ਪੁੱਛਾਂਗੇ। ਲਾਈਵ ਤੁਹਾਡੇ ਸਾਹਮਣੇ ਬਾਈ ਫੀਡ ਪਾਈ ਜਾਂਦੇ ਹੁਣ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ।
ਤੇ ਆਪਣੇ ਆਪਾਂ ਜਿਵੇਂ dairyfarm ਦੀਆਂ ਕੰਪਲੀਟ ਵੀਡੀਓ ਪਾਉਣੇ ਹੁੰਦੇ ਆ, ਉਹਦੇ ਵਿੱਚ ਕਮੈਂਟਾਂ ਵਿੱਚ ਇੱਕ ਬਹੁਤ ਕਾਮਨ ਜਿਹਾ ਸਵਾਲ ਪੁੱਛਿਆ ਹੁੰਦਾ ਵੀ ਅਸੀਂ ਫੀਡ ਕਿੰਨੀ ਕੁ ਪਾਈਏ ਪਸ਼ੂਆਂ ਨੂੰ, ਹਨਾ, ਤੇ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ, ਕਿੰਨੇ ਦੁੱਧ ਵਾਲੀਆਂ ਗਾਈਆਂ ਨੂੰ ਕਿੰਨੇ ਕਿਲੋ ਫੀਡ ਪਾਉਣੀ ਹੈ ਦਿਨ 'ਚ।
ਹਾਂਜੀ, ਇਹ ਜਿਹੜੀ ਫੀਡ ਦਾ ਸਿਸਟਮ ਹੁੰਦਾ ਬਾਈ, ਕੋਈ ਵੀ ਫੀਡ ਆ ਹਨਾ, ਦੁੱਧ ਦੇ ਅਕੋਰਡਿੰਗ ਹੀ ਹੁੰਦੀ ਹੈ।
ਹੂੰ ਦੁੱਧ ਦੇ ਅਕੋਰਡਿੰਗ।
ਜਿਹੜੀ ਗਾਂ ਦਸ ਕਿਲੋ ਦੁੱਧ ਦਿੰਦੀ ਹੈ,
ਹੂੰ
ਟਾਈਮ ਦਾ ਦਸ ਕਿਲੋ ਦੁੱਧ ਦਿੰਦੀ ਹੈ, ਉਹਨੂੰ ਚਾਰ ਕਿਲੋ ਫੀਡ ਜਾਂਦੀ ਹੈ। ਜਿਹੜੀ ਗਾਂ ਆਪਣੀ ਦਸ ਕਿਲੋ ਦੁੱਧ ਦਿੰਦੀ ਹੈ, ਕੋਈ ਵੀ ਫੀਡ ਹੈ, ਚਾਹੇ ਮੰਨ ਲਓ ਕਾਰਗਿਲ ਹੈ, ਡਿਊਜ ਹੈ, ਸੰਜਨ ਹੈ, ਕੋਈ ਵੀ ਫੀਡ ਹੈ, ਦਸ ਕਿਲੋ ਦੁੱਧ ਮਗਰ ਆਪਾਂ ਚਾਰ ਕਿਲੋ ਫੀਡ ਪਾਉਣੇ ਆ, ਹਨਾ।
ਹੂੰ ਹੂੰ ਹੂੰ
ਆਪਾਂ ਪਾਈ ਜਾਂਦੇ ਜਿਹੜੇ ਡਿਹੂਜ ਦੀ, ਡਿਹੂਜ ਦੀ ਆਪਾਂ ਟੌਪ ਟੌਪ ਤੇ ਬਰਾਊਨ ਦੋ ਫੀਡ ਯੂਜ਼ ਕਰੀ ਜਾਂਦੇ ਆ।
ਠੀਕ ਹੈ।
ਜਿਹੜੀ ਆਪਾਂ ਦਸ ਕਿਲੋ ਦੁੱਧ ਦਿੰਦੀ ਉਹਨੂੰ ਤਿੰਨ ਕਿਲੋ ਟੌਪ ਤੇ ਇੱਕ ਕਿਲੋ ਬਰਾਊਨ,
ਹੂੰ ਅੱਛਾ, ਐ ਅੱਡੋ ਅੱਡ ਵੀ ਪਾ ਸਕਦੇ ਆ।
ਅੱਡੋ ਅੱਡ। ਇਹ ਕੋਈ ਸਿਸਟਮ ਹੈ, ਜਿਹੜੀ ਬਰਾਊਨ ਹੈ ਇਕੱਲੀ ਐਨਰਜੀ ਦਿੰਦੀ ਹੈ ਪਸ਼ੂ ਨੂੰ, ਲਿੱਸਾ ਨਹੀਂ ਹੋਣ ਦਿੰਦੀ, ਹਨਾ।
ਹੂੰ
ਤੇ ਆ ਬਾਈ ਚਾਰ ਗਾਵਾਂ ਲਿਆਂਦੀਆਂ ਸੀਗੀਆਂ ਬਾਈ ਹਰਮੀਤ ਦੇ farm ਤੋਂ ਲਿਆਂਦੀਆਂ ਗੁਲਾਬੇ ਵਾਲਿਓ, ਤੇ ਉਹਨਾਂ ਦੇ ਡਿਹੂਜ ਹੀ ਚੱਲੀ ਜਾਂਦੀ ਸੀ ਤੇ ਆਪਾਂ ਡਿਹੂਜ ਦਾ ਰਿਜ਼ਲਟ ਵੇਖਿਆ ਬਾਈ ਯਾਰ ਵਧੀਆ ਫੀਡ ਹੈ, ਚੰਗੀ ਫੀਡ ਹੈ।
ਅੱਛਾ, ਨਹੀਂ ਡਿਊਜ ਦੇ ਵਿੱਚ ਤਾਂ ਫਿਰ ਵੀ ਕਈ ਇਹਦੀਆਂ ਐਟਮਾਂ ਆਉਂਦੀਆਂ ਫੀਡ ਦੀਆਂ, ਤਿੰਨ ਚਾਰ ਪ੍ਰਕਾਰ ਦੀ ਹੁੰਦੀ ਹੈ।
ਹਾਂ, ਆਉਂਦੀਆਂ ਚਾਰ ਪ੍ਰਕਾਰ ਪੰਜ ਪ੍ਰਕਾਰ ਦੀਆਂ।
ਉਹ ਉਹ ਹਿਸਾਬ ਨਾਲ ਵੀ ਕਿਵੇਂ
ਇਹ ਟੌਪ ਤੇ ਬਰਾਊਨ ਸਿਰੇ ਦੀ ਸਿਰੇ ਦੀ ਹੈ ਜਮਾਂ ਲਾਸਟ ਜਿਹਨੂੰ ਕਹਿ ਦਈਏ ਨਾ।
ਟੋਪ ਤੇ ਬਰਾਊਨ ਸਿਰੇ ਦੀ ਆ।
ਹਾਂ, ਉੱਨੀ ਸਾਢੇ ਉੱਨੀ ਸੌ ਦਾ ਗੱਟਾ ਆਉਂਦਾ ਇਹ ਇੱਕ, ਤੇ ਇਹ ਯੂਜ਼ ਕਰਦੇ ਆਪਾਂ।
ਹੂੰ
ਇਹ ਪੈਂਦਾ ਥੋੜਾ ਜਿਹਾ ਘੱਟ ਹੈ, ਯਾਨੀ ਕਿ ਦੂਜੀਆਂ ਨਾਲੋਂ ਘੱਟ ਪੈਂਦਾ। ਉਹ ਮਹਿੰਗਾ ਜਿੰਨਾ ਕੋ ਉਨੀ ਕੁ ਇਹਦੀ ਕੋਸਟ ਉਵੇਂ ਘੱਟ ਜਾਂਦੀ ਹੈ।
ਨਹੀਂ, ਆਪਾਂ ਕਿਹਾ ਵੀ ਦਸ ਕਿੱਲੋ ਦੁੱਧ ਪਿੱਛੇ ਚਾਰ ਕਿੱਲੋ ਫੀਡ ਪਾਉਣੀ ਆ, ਤੇ ਆਪਣੇ ਕੋਲੇ ਗਾਈਆਂ ਫਿਰ ਤੀਹ ਲੀਟਰ ਚਾਲੀ ਲੀਟਰ ਵਾਲੀਆਂ ਹੈਗੀਆਂ।
ਹਾਂ, ਤੀਹ ਲੀਟਰ ਤਾਂ ਬਾਰਾਂ ਲੀਟਰ ਹੱਦ, ਬਾਰਾਂ ਕਿਲੋ ਹੱਦ ਹੁੰਦੀ ਹੈ ਫੀਡ, ਚਾਰ ਤੀਹ ਬਾਰਾਂ,
ਅੱਛਾ, ਤੀਹ ਲੀਟਰ ਨੂੰ ਆਪਾਂ ਬਾਰਾਂ ਕਿੱਲੋ ਫੀਡ ਪਾਉਣੇ ਆ ਦਿਨ ਚ, ਹਨਾ?
ਬਾਰਾਂ ਕਿਲੋ ਫੀਡ ਪੈਂਦੀ ਹੈ ਦਿਨ ਦਾ ਉਹ।
ਦਿਨ ਦਾ ਫੀਡ ਆ।
ਹਾਂ
ਤੇ ਜਿਵੇਂ ਹੁਣ ਆਪਣੇ ਕੋਲੇ ਤਾਂ ਗਾਈਆਂ ਹੈਗੀਆਂ ਇਹ ਜ਼ਿਆਦਾ ਦੁੱਧ ਵਾਲੀਆਂ, ਤੁਸੀਂ ਤਾਂ ਕਿਹਾ ਵੀ ਅਸੀਂ ਟੋਪ ਦੀ ਫੀਡ ਪਾਉਣੇ ਆ, ਹਨਾ, ਟੋਪ ਤਾਂ ਵਾਲੀ ਪਾਉਣੇ ਆ।
ਹਾਂ, ਟੌਪ ਟੌਪ ਤੇ ਬਰਾਊਨ।
ਜੇ ਜੇ ਹੁਣ ਨੋਰਮਲ ਗਾਈਆਂ ਹੁੰਦੀਆਂ ਜਿਹੜੀਆਂ ਵੀਹ ਲੀਟਰ ਤਾਈਂ ਦੁੱਧ ਦਿੰਦੀਆਂ, ਜਾਂ ਕਈਆਂ ਬਾਈਆਂ ਕੋਲੇ ਆਪਣੇ ਦਿਨ 'ਚ ਪੰਦਰਾਂ ਲੀਟਰ ਦੁੱਧ ਵਾਲੀਆਂ ਗਾਈਆਂ ਵੀ ਆ, ਉਹਨਾਂ ਵਾਸਤੇ ਕਿਹੜੀ ਫੀਡ ਅੱਡ ਆਉਂਦੀ ਹੈ ਮਾੜੀ ਜੀ
ਉਹਨਾਂ ਵਾਸਤੇ ਸਿਲਵਰ ਸਿਲਵਰ ਤੇ ਪਾਵਰ ਲੈਕ ਆਉਂਦੀ ਹੈ ਇਹਨਾਂ ਦੀ। ਸਿਲਵਰ ਆਉਂਦੀ ਹੈ ਇੱਕ, ਪਾਵਰ ਲੈਕ ਆਉਂਦੀ ਹੈ ਡਿਹੂਜ ਵਾਲਿਆਂ ਦੀ।
ਡੀਹੂਜ ਵਾਲਿਆਂ ਦੀ? ਠੀਕ ਹੈ।
ਤੇ ਜਿਵੇਂ ਕੋਈ ਵੀਹ ਤੋਂ ਪੱਚੀ ਲੀਟਰ ਵਾਲੀ ਹੈ, ਉਹਦੇ ਵਾਸਤੇ ਜਿਵੇਂ ਇਹਨਾਂ ਦੀ ਇੱਕ ਆਉਂਦੀ ਹੈ ਗੋਲਡ, ਗੋਲਡ ਦੇ ਨਾਂ ਤੋਂ ਆਉਂਦੀ ਹੈ ਤੇ ਨਾਲ ਪੈਂਦੀ ਹੈ ਪਾਵਰ, ਉਹ ਵੀ ਇਸੇ ਟਾਈਪ ਦੀ ਹੈ।
ਹੂੰ ਨਹੀਂ, ਪੰਦਰਾਂ ਤੋਂ ਵੀਹ ਲੀਟਰ ਵਾਸਤੇ ਕਿਹੜੀ ਦੱਸੀ ਆ?
ਸਿਲਵਰ
ਪੰਦਰਾਂ ਤੋਂ ਵੀਹ ਵਾਸਤੇ ਸਿਲਵਰ ਪਾਉਣੀ ਆ,
ਸਿਲਵਰ ਜਾਂ ਪਾਵਰ ਲੈਕ ਯੂਜ਼ ਕਰ ਸਕਦੇ ਮਾਤਰਾ।
ਪਾਵਰ ਲੈਕ, ਤੇ ਮਾਤਰਾ ਉਵੇਂ ਹੀ ਰਹੂਗੀ, ਦਸ ਕਿੱਲੋ ਦੇ ਹਿਸਾਬ ਨਾਲ ਚਾਰ ਕਿੱਲੋ ਫੀਡ ਪਾਉਣੀ ਆ।
ਹਾਂ, ਚਾਰ ਕਿਲੋ।
ਠੀਕ ਹੈ। ਤੇ ਜਿਵੇਂ ਦਸ ਲੀਟਰ ਸਾਰਾ ਦੁੱਧ ਦਿੰਦੀ ਉਹ ਫਿਰ ਦੋ ਦੋ ਕਿੱਲੋ ਹੋ ਜੂ, ਹਨਾ?
ਹਾਂ, ਉਹ ਜਿਵੇਂ ਪੂਰੇ ਦਿਨ ਦਾ ਯਾਨੀ ਕਿ ਦਸ ਲੀਟਰ ਹੈ, ਉਹਨੂੰ ਚਾਰ ਕਿਲੋ, ਜੇ ਪੂਰੇ ਇੱਕ ਟਾਈਮ ਦਾ ਦਸ ਹੈ, ਉਹਨੂੰ ਦੋਵਾਂ ਟਾਈਮਾਂ ਦੀ ਮੰਨ ਲਓ ਆਪਣੇ ਅੱਠ ਕਿਲੋ।
ਟੋਟਲ ਆਪਾਂ ਪੂਰੇ ਦਿਨ ਦਾ ਦੱਸਿਆ ਨਾ। ਹੂੰ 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 ਠੀਕ ਹੈ। ਤੇ ਬਾਈ ਇੱਕ ਕਮੈਂਟ ਆਇਆ ਸੀਗਾ ਵੀ ਮੈਂ ਪੱਚੀ ਲੀਟਰ ਦੁੱਧ ਵਾਲੀ ਗਾਂ ਲੈ ਕੇ ਆਇਆ, ਵੀ ਇਹਦੀ ਮੈਨੇਜਮੈਂਟ ਕਿਵੇਂ ਕਰਾਂ ਵੀ ਇਹ ਪੱਚੀ ਲੀਟਰ ਦੁੱਧ ਤੋਂ ਟੁੱਟੇ ਨਾ, ਤੇ ਇਹ ਵੀ ਗਾਈਆਂ ਕਿੰਨਾ ਕੁ ਦੁੱਧ ਦੇ ਦਿੰਦੀਆਂ, ਜਿਵੇਂ ਦਿਨ 'ਚ ਪੱਚੀ ਲੀਟਰ ਦਿੰਦੀ ਹੈ ਤੇ ਉਹਦੀ ਸਾਲ ਦੀ ਐਵਰੇਜ ਕਿੰਨੀ ਕੁ ਹੁੰਦੀ ਆ?
ਜਿਹੜੀ ਦਿਨ 'ਚ ਪੱਚੀ ਲੀਟਰ ਦਿੰਦੀ ਹੈ, ਜਿਹੜਾ ਉਹਦੀ ਸਾਲ ਦੀ ਐਵਰੇਜ ਕੀ ਕੱਢਾਂਗੇ? ਜਿਹੜਾ ਹੁਣ ਜਿਹੜੀ ਸੂਈ ਵੀ ਹੈ ਗਾਂ ਨਾ,
ਹੂੰ
ਉਹਦੀ ਗਰਮੀ ਦੇ ਵਿੱਚ ਪੂਰੀ ਮਤਲਬ ਉਹ ਪੀਕ ਲੈਵਲ ਨਹੀਂ ਬਣਦਾ ਜਿਹੜਾ ਨੌਵੇਂ ਦਸਵੇਂ ਮਹੀਨੇ ਤੋਂ ਲੈ ਕੇ ਤੇ ਆਹ ਤੀਜੇ ਮਹੀਨੇ ਤੱਕ ਬਣਦਾ।
ਕਿਵੇਂ?
ਜਿਹੜਾ ਜਿਹੜੀ ਹੁਣ ਗਾਂ ਸੂਗੀ, ਜਿਵੇਂ ਆਪਣੀ ਮਾਰਚ 'ਚ ਗਾਂ ਸੂਈ ਹੈ, ਤੇ ਜਿਹੜੀ ਸੂਗੀ ਨਵੰਬਰ ਸਤੰਬਰ ਅਕਤੂਬਰ, ਨੌਵੇਂ ਦਸਵੇਂ ਮਹੀਨੇ ਸੂੰਦੀ ਜਿਹੜੀ ਗਾਂ,
ਹੂੰ ਹੂੰ
ਉਹਦੇ ਜਿੰਨਾ ਜਿਹੜੀ ਹੁਣ ਸੂਗੀ ਉਹ ਦੁੱਧ ਨਹੀਂ ਦਿੰਦੀ ਗੀ।
ਠੀਕ ਹੈ।
ਪੱਚੀ ਲੀਟਰ ਤਾਂ ਦੇਊਗੀ, ਬਾਹਲੇ ਤੋਂ ਬਾਹਲਾ ਮਹੀਨਾ ਡੇਢ ਮਹੀਨੇ ਦੇਊਗੀ, ਘਟੂਗੀ ਕਿਉਂਕਿ ਅੱਗੇ ਗਰਮੀ ਆ ਗਈ।
ਗਰਮੀ 'ਚ ਘਟ ਜਾਂਦੀਆਂ।
ਗਰਮੀ 'ਚ ਇਹਨਾਂ ਨੇ ਘਟਣਾ ਹੀ ਘਟਣਾ। ਗਰਮੀ 'ਚ ਆਪਣੇ ਤੋਂ ਪੂਰੀ ਮਤਲਬ ਨਹੀਂ ਹੁੰਦੀ ਗੀ, ਕੇਅਰ ਨਹੀਂ ਹੁੰਦੀ ਗੀ, ਜਾਂ ਭਾਵੇਂ ਕਿੰਨੀ ਹੋਵੇ, ਅਕਸਰ ਤਾਪ ਇੰਨਾ ਤਪ ਹੋ ਜਾਂਦਾ ਤੇ ਉਹਨਾਂ ਫੀਡ ਵਗੈਰਾ ਪੱਠੇ ਵਗੈਰਾ ਘਟਾ ਜਾਂਦੀਆਂ ਇਹ, ਤੇ ਪਾਣੀ ਪਾਣੀ ਤੇ ਜ਼ਿਆਦਾ ਚੱਲਦਾ ਕੰਮ ਜ਼ੋਰ ਇਹਨਾਂ ਦਾ।
ਹੂੰ ਹੂੰ
ਜਿੰਨਾ ਹੋ ਸਕੇ ਉੱਤੇ ਠੰਡਕ ਹੋਵੇ ਇਹਨਾਂ ਦੇ, ਤੇ ਜਿੰਨਾ ਹੋ ਸਕੇ ਪਾਣੀ ਖੁੱਲ੍ਹਾ ਪਿਆ ਹੋਵੇ ਇਹਨਾਂ ਕੋਲੇ, ਜਿਹੜਾ ਵਾਰੀ ਵਾਰੀ ਪੀ ਲੈ, ਖੁੱਲ੍ਹੀਆਂ ਹੋਣ ਤੇ ਛਾਂ ਦਾ ਪ੍ਰਬੰਧ।
ਹੂੰ ਵੀ ਆਪਦੀ ਮਰਜ਼ੀ ਨਾਲ ਪਾਣੀ ਪੀ ਸਕਣ, ਹਨਾ? ਨਹੀਂ ਤੇ ਫੇਰ ਵੀ ਆਪਾਂ ਜੇ ਉਹਦੀ ਸਾਲ ਦੀ ਐਵਰੇਜ ਲਾਈਏ, ਕਿੰਨਾ ਕੁ ਦੁੱਧ ਦੇ ਦਿੰਦੀ ਹੈ ਗਾਂ ਦੇ ਸਾਲ 'ਚ?
ਸਾਲ ਦੀ ਐਵਰੇਜ ਮੰਨ ਲਓ ਤਿੰਨ ਸੌ ਪੰਜ ਦਿਨਾਂ ਦੀ ਐਵਰੇਜ ਹੁੰਦੀ ਹੈ ਇਹਦੀ ਗਾਂ ਦੀ, ਪੂਰਾ ਸਾਲ ਗਿਣਿਆ ਜਾਂਦਾ, ਦੋ ਮਹੀਨੇ ਡਰਾਈ ਕੱਟ ਕੇ, ਹਨਾ।
ਹੂੰ ਹੂੰ
ਤੇ ਪੱਚੀ ਲੀਟਰ ਵਾਲੀ ਮੰਨੀਏ ਤਾਂ ਆਪਾਂ ਛੇ ਹਜ਼ਾਰ ਲੀਟਰ ਤੇ ਜਾ ਵੱਜਦੀ ਹੈ।
ਛੇ ਹਜ਼ਾਰ ਲੀਟਰ ਨੋਰਮਲ ਦੇ ਦੂਗੀ, ਬਾਕੀ ਆਪਣੀ ਸੰਭਾਲ ਦੇ ਸਿਰ ਤੇ ਆ।
ਛੇ ਹਜ਼ਾਰ, ਹਾਂ, ਛੇ ਹਜ਼ਾਰ ਲੀਟਰ ਬਣ ਜਾਂਦਾ, ਯਾਨੀ ਕਿ ਕਿਤੇ ਪਿੱਛੇ ਜਾ ਕੇ ਲਾਸਟ 'ਚ ਜਾ ਕੇ ਇਹਨੇ ਦਸ ਤੇ ਵੀ ਰਹਿਣਾ, ਤੇ ਆਪਾਂ ਦੜਾ ਲਾ ਲਈਏ ਵੀਹ ਦਾ ਲਾਸਟ ਤੱਕ, ਤੇ ਛੇ ਹਜ਼ਾਰ ਲਗਭਗ ਜਾ ਵੜੂ।
ਹੂੰ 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 ਤੇ ਇੱਕ ਜਿਵੇਂ ਤੁਸੀਂ ਫੀਡ ਦੀ ਗੱਲ ਦੱਸਤੀ, ਉਹਦੇ ਨਾਲ ਨਾਲ ਮਿਨਰਲ ਮਿਕਸਚਰ ਕਿਹੜਾ ਦਈਏ ਵੀ ਉਹ ਸਹੀ ਰਵੇ ਆਪਣੀ ਗਾਂ?
ਮਿਨਰਲ ਮਿਕਸਚਰ, ਮਿੱਠਾ ਸੋਡਾ, ਮਿਨਰਲ ਮਿਕਸਚਰ ਜਿਵੇਂ ਸੀ ਆਰ ਐਸ ਪਾਉਣੇ ਆਪਾਂ, ਐਗਰੀਮਿਨ ਦਾ ਪਾ ਦਿੰਦੇ ਹਾਂ, ਤੇ ਜੇ ਕੋਈ ਰਿਪੀਟ ਗਾਂ ਹੈ ਉਹਦੇ ਵਾਸਤੇ ਜਿਹੜਾ ਆਉਂਦਾ ਰੈਪਰੋਮਿਨ, ਬਹੁਤ ਵਧੀਆ ਫੀਡ ਹੈ ਆਪਣਾ, ਫੀਡ ਕੀ ਸੋਰੀ ਯਾਰ, ਮਿਨਰਲ ਮਿਕਸਚਰ ਹੈ ਰੈਪਰੋਮਿਨ।
ਹੂੰ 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 ਠੀਕ ਹੈ, ਠੀਕ ਹੈ।
ਤੇ ਆਹ ਜੋ ਮਿੱਠਾ ਸੋਡਾ ਜ਼ਰੂਰ ਪਾਉਣਾ ਚਾਹੀਦਾ, ਪੰਜਾਹ ਗ੍ਰਾਮ ਟਾਈਮ ਦੀ ਡੋਜ਼ ਪਾਉਣੀ ਪਾਉਣੀ
ਮਿੱਠੇ ਸੋਡੇ ਦੀ ਵਰਤੋਂ ਕਰਨੀ ਹੈ, ਕਿੰਨਾ ਕੁ ਪਾਉਣਾ ਚਾਹੀਦਾ, ਮਾਤਰਾ ਵੀ ਦੱਸਿਓ ਜੀ। ਵੀ ਦਿਨ 'ਚ ਸੌ ਗ੍ਰਾਮ ਪੂਰਾ ਮਹੀਨਾ ਹੀ ਕਿ ਹਫ਼ਤੇ 'ਚ ਚਾਰ ਪੰਜ ਦਿਨ?
ਦਿਨ 'ਚ ਸੌ ਗ੍ਰਾਮ। ਨਹੀਂ ਨਹੀਂ, ਲਗਾਤਾਰ ਪੈ ਜੇ ਤਾਂ ਇਹਦਾ ਕੋਈ ਨੁਕਸਾਨ ਨਹੀਂ ਗਾ, ਫਾਇਦਾ ਹੀ ਹੈ।
ਹੂੰ ਠੀਕ ਹੈ।
ਹਾਂ,
ਤੇ ਆਪਾਂ ਜਿਹੜੀਆਂ ਹਰਮੀਤ ਬਾਈ ਕੋਲ ਗਾਈਆਂ ਲੈ ਕੇ ਆਏ ਸੀ, ਉਹ ਕਿਹੜੀਆਂ ਮਾੜੀਆਂ ਹੀ ਦੱਸਿਓ।
ਆ ਜਿਹੜੀ ਚਿੱਟੀ ਗਾਂ ਤੋਂ ਲੈ ਕੇ ਚਾਰ ਗਾਵਾਂ ਹੈ।
ਅੱਛਾ, ਲਗਾਤਾਰ।
ਹਾਂ,
ਤੇ ਇਹ ਵੀ ਆਪਣੇ ਕਿਸੇ ਯੂਜ਼ਰ ਨੇ ਪੁੱਛਿਆ ਸੀਗਾ ਕਮੈਂਟ ਕਰਕੇ, ਕਹਿੰਦਾ ਸੀ ਵੀ ਹਰਮੀਤ ਬਾਈ ਕੋਲੇ ਜਾ ਕੇ ਉਹਨਾਂ ਦੇ dairyfarm ਦੀ ਵੀਡੀਓ, ਉਹਨਾਂ ਦੀਆਂ ਗਾਈਆਂ ਵਿਖਾਓ।
ਅੱਛਾ,
ਤੇ ਆਪਣੇ ਕੋਲੇ ਉਹਨਾਂ ਤੋਂ ਤਾਂ ਇੱਕ ਵਾਰੀ ਜਾਇਆ ਨਹੀਂ ਗਿਆ, ਟਾਈਮ ਨਹੀਂ ਮਿਲਿਆ ਹਜੇ ਤੱਕ। ਤੇ ਆਹ ਗਾਈਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਜਿਹੜੀਆਂ ਗਾਈਆਂ ਇਹ ਬਾਈ ਹਰਮੀਤ ਤੋਂ ਆਈਆਂ, ਗੁਲਾਬੇ ਵਾਲੇ ਤੋਂ। ਇੱਕ ਆਹ ਗਾਂ ਖੜੀ ਹੈ ਜਿਹੜੀ,
ਚਾਰ ਗਾਵਾਂ ਲੈਣ ਵਾਲੀ ਚ।
ਤੇ ਦੂਜੀ ਗਾਂ ਇਹ ਆ। ਮੈਂ ਥੋੜਾ ਜਿਹਾ ਇੱਧਰ ਹੋ ਕੇ ਸਾਰਾ ਤੁਹਾਨੂੰ ਵਿਖਾਉਣਾ, ਫੇਸ ਇਹਨਾਂ ਦਾ ਦਿਖਦਾ ਨਹੀਂ, ਖੁਰਨੀ 'ਚ ਪਰਲੇ ਪਾਸੇ ਜਾ ਕੇ ਦਿਖਾਉਣਾ ਪਊਗਾ। ਆਹ ਗਾਂ ਵੀ ਬਾਈ ਹਰਮੀਤ ਕੋਲੋਂ ਆਈ ਹੈ ਆਪਣੀ। ਤੇ ਇੱਕ ਜਿਹੜੀ ਆਹ ਗਾਂ ਖੜੀ ਹੈ, ਇਹ ਗਾਂ ਵੀ ਆਪਣੀ ਬਾਈ ਹਰਮੀਤ ਕੋਲੋਂ ਆਈ ਹੈ। ਇਹ ਕਿਸੇ ਆਪਣੇ ਵੀਰ ਗਗਨ ਪਵਾਰ ਨੇ ਪੁੱਛਿਆ ਸੀ ਵੀ ਸਾਨੂੰ ਤੁਸੀਂ ਹਰਮੀਤ ਬਾਈ ਜਿਹੜਾ ਗੁਲਾਬੇ ਵਾਲੇ ਤੋਂ, ਉਹਨਾਂ ਦੇ dairyfarm ਦੀਆਂ ਗਾਈਆਂ ਵਿਖਾਓ। ਮੈਂ ਪਰਲੇ ਪਾਸੇ ਜਾ ਕੇ ਵਿਖਾਉਣਾ, ਇੱਕ ਮਿੰਟ।
ਆਹ ਜਿਹੜੀਆਂ ਚਾਰ ਗਾਈਆਂ, ਪਹਿਲੀ ਆਹ ਗਾਂ, ਇਹ ਬਾਈ ਹਰਮੀਤ ਕੋਲੋਂ ਆਈ ਹੈ, ਤੇ ਦੋ ਨੰਬਰ ਤੇ ਆਹ ਗਾਂ ਆਪਣੀ, ਇਹ ਵੀ ਬਾਈ ਹਰਮੀਤ ਕੋਲੋਂ ਲੈ ਕੇ ਆਂਦੀ ਆ। ਇੱਕ ਆਹ ਗਾਂ ਤੇ ਇੱਕ ਆਹ ਗਾਂ। ਲਓ ਜੀ, ਉਮੀਦ ਕਰਦੇ ਆਂ ਵੀ ਤੁਹਾਨੂੰ ਜਾਣਕਾਰੀ ਮਿਲ ਗਈ ਹੋਣੀ ਹੈ ਵੀ ਆਪਾਂ ਫੀਡ ਦੀ ਤੇ ਮਿਨਰਲ ਮਿਕਸਚਰ ਦੀ ਜਿਹੜੀ ਮੈਨੇਜਮੈਂਟ ਹੈ ਉਹ ਕਿਵੇਂ ਕਰਨੀ ਹੈ, ਕਿੰਨੀ ਕੁ ਫੀਡ ਪਾਉਣੀ ਹੈ ਇੱਕ ਪਸ਼ੂ ਨੂੰ। ਜਿਵੇਂ ਕਿ ਵੀਰ ਨੇ ਤੁਹਾਨੂੰ ਦੱਸਿਆ ਹੀ ਸੀਗਾ ਵੀਡੀਓ ਦੇ ਵਿੱਚ ਵੀ ਇੱਕ ਗਾਂ ਨੂੰ ਆਪਾਂ ਕਿੰਨੀ ਕੁ ਫੀਡ ਪਾ ਸਕਦੇ ਹਾਂ, ਕਿੰਨੀ ਮਾਤਰਾ ਦੇ ਵਿੱਚ ਪਾ ਸਕਦੇ ਹਾਂ, ਤੇ ਉਹਦੇ ਨਾਲ ਨਾਲ ਆਪਾਂ ਕਿਹੜੇ ਮਿਨਰਲ ਮਿਕਸਚਰ ਹੈ ਜਿਹੜੇ ਉਹ ਦੇ ਸਕਦੇ ਹਾਂ। ਤੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ, ਤੇ ਹੋਰ ਵੀ ਜੇ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਦੀ ਰਾਏ ਜ਼ਰੂਰ ਰੱਖਿਆ ਕਰੋ, ਆਪਾਂ ਉਹਨਾਂ ਦੇ ਉੱਤੇ ਜ਼ਰੂਰ ਚਾਨਣਾ ਪਾਵਾਂਗੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ। ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।